ਹਾਂਜੀ ਪੰਜਾਬੀਓ, ਸਿਆਣੇ ਅਕਸਰ ਇੱਕ ਕਹਾਵਤ ਬੋਲਿਆ ਕਰਦੇ ਸੀ, ਪੈਸਾ ਖੋਟਾ ਆਪਦਾ ਤੇ ਬਾਣੀਏ ਨੂੰ ਕੀ ਦੋਸ਼। ਸੱਚੀ ਗੱਲ ਹੈ, ਉਹ ਦਿੱਲੀ ਵਾਲੇ ਬਾਣੀਏ ਨੂੰ, ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਏ ਨੂੰ ਕੀ ਆਖੀਏ, ਜੋ ਸਾਡਾ ਆਪਦਾ ਹੀ ਮਾੜਾ ਹੋ ਗਿਆ। ਭਗਵੰਤ ਮਾਨ ਮੂਹਰੇ ਬੈਠਾ ਦੰਦ ਕੱਢੀ ਜਾਂਦਾ ਹੈ, ਜਦੋਂ ਦਿੱਲੀ ਵਾਲਾ ਉਹ ਗੰਜਾ ਜਿਹਾ ਕਹੀ ਜਾਂਦਾ ਸੀ ਪੰਜਾਬ ਦੇ ਵਿੱਚ ਲੜਾਈ ਕਰੋ, ਝਗੜੇ ਕਰੋ, ਕੁੱਟੋ ਮਾਰੋ, ਸ਼ਾਮ ਦਾਮ ਦੰਡ ਭੇਦ ਦੀਆਂ ਗੱਲਾਂ ਕਰਦਾ ਸੀ ਕਿ ਵੋਟਾਂ ਲਓ, ਸਤਾਈ ਜਿੱਤੋ। ਸੱਚੀ ਗੱਲ ਹੈ, ਜਦੋਂ ਆਪਦੇ ਹੀ ਮਾੜੇ ਹੋ ਗਏ, ਕਿਸੇ ਨੂੰ ਕੀ ਆਖੀਏ। ਮਾਨਾ, ਤੇਰੇ ਤੋਂ ਇਹ ਉਮੀਦਾਂ ਨਹੀਂ ਸੀ। ਬੜੀਆਂ ਉਮੀਦਾਂ ਦੇ ਨਾਲ ਲੋਕਾਂ ਨੇ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਛੱਡ ਕੇ ਇੱਕ ਤੇਰੇ ਮਗਰ ਸਟੈਂਡ ਲਿਆ ਸੀ ਤੇ ਤੂੰ ਤਾਂ ਜਮਾਂ ਮਿੱਟੀ 'ਚ ਮਿਲਾਤਾ ਯਾਰ। ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।